ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਾਂ ਆਏ ਹੋਏ ਆ ਰਾਜਸਥਾਨ ਦੇ ਵਿੱਚ ਤੇ ਅੱਜ ਆਪਾਂ ਦਰਸ਼ਨ ਕਰਾਂਗੇ ਪ੍ਰਸਿੱਧ ਮੰਦਿਰ ਰਾਮਦੇਵਰਾ ਦੇ। ਤੇ ਇਸ ਸਥਾਨ ਦਾ ਪਹਿਲਾ ਨਾਮ ਰੁਨੀਚਾ ਸੀ ਤੇ ਉਸ ਤੋਂ ਬਾਅਦ ਬਾਬਾ ਰਾਮਦੇਵ ਜੀ ਦੇ ਨਾਮ ਤੇ ਇਸ ਨੂੰ ਰਾਮਦੇਵਰਾ ਦਾ ਨਾਮ ਦਿੱਤਾ ਗਿਆ ਹੈ। ਤੇ ਇਹ ਸਥਾਨ ਜਦੋਂ ਆਪਾਂ ਪੋਕਰਨ ਤੋਂ ਜੈਸਲਮੇਰ ਨੂੰ ਜਾਂਦੇ ਹਾਂ ਤਾਂ ਪੋਕਰਨ ਤੋਂ ਤਕਰੀਬਨ 10-11 ਕਿਲੋਮੀਟਰ ਅੱਗੇ ਆ। ਤੇ ਇਹ ਜਿਹੜਾ ਰਾਮਦੇਵਰਾ ਪੈਂਦਾ ਹੈ, ਇਹ ਇਸ ਨੂੰ ਜਿਹੜਾ ਜ਼ਿਲ੍ਹਾ ਲੱਗਦਾ ਹੈ ਉਹ ਜੈਸਲਮੇਰ ਲੱਗਦਾ ਹੈ ਤੇ ਜੈਸਲਮੇਰ ਦੀ ਦੂਰੀ ਇੱਥੋਂ ਤਕਰੀਬਨ 117-18 ਕਿਲੋਮੀਟਰ ਹੈ। ਤੇ ਦੋਸਤੋ, ਇਹ ਵਿਸ਼ਵ ਪ੍ਰਸਿੱਧ ਮੰਦਿਰ ਹੈ, ਇੱਥੇ ਬਹੁਤ ਦੂਰ ਦੂਰ ਤੋਂ ਜਿਹੜੇ ਲੋਕ ਪਹੁੰਚਦੇ ਨੇ। ਤੇ ਇੱਥੇ ਜਿਹੜਾ ਮੇਲਾ ਹੁੰਦਾ ਹੈ ਉਹ ਤਕਰੀਬਨ ਸਤੰਬਰ ਮਹੀਨੇ ਦੇ ਵਿੱਚ ਹੁੰਦਾ ਹੈ। ਤੇ ਸਤੰਬਰ ਮਹੀਨੇ ਦੇ ਵਿੱਚ ਜਿਹੜੇ ਇੱਥੇ ਸੰਗਤਾਂ ਪਹੁੰਚਦੀਆਂ ਨੇ ਉਹ ਲਗਭਗ 50 ਤੋਂ 60 ਲੱਖ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਦਰਸ਼ਨ ਕਰਨ ਦੇ ਵਾਸਤੇ ਪਹੁੰਚਦੇ ਨੇ। ਇੱਥੇ ਰਾਜਸਥਾਨ ਤੋਂ ਇਲਾਵਾ ਪੰਜਾਬ, ਮੱਧ ਪ੍ਰਦੇਸ਼, ਗੁਜਰਾਤ, ਮੁੰਬਈ, ਦਿੱਲੀ, ਯਾਨੀ ਕਿ ਬਹੁਤ ਦੂਰ ਦੂਰ ਤੋਂ ਲੋਕ ਇੱਥੇ ਪੈਦਲ ਯਾਤਰਾ ਕਰਕੇ ਵੀ ਇੱਥੇ ਦਰਸ਼ਨ ਕਰਨ ਦੇ ਵਾਸਤੇ ਪਹੁੰਚਦੇ ਨੇ। ਤੇ ਇਹ ਆਪਾਂ ਅੰਦਰੋਂ ਮੰਦਿਰ ਦੇਖ ਰਹੇ ਹਾਂ, ਬਹੁਤ ਸੋਹਣਾ ਤੇ ਬਹੁਤ ਵੱਡਾ ਮੰਦਿਰ ਬਣਿਆ ਹੋਇਆ ਹੈ। ਇਹ ਦੋਸਤੋ, ਆਪਾਂ ਪੂਰਨਿਮਾ ਵਾਲੇ ਦਿਨ ਇੱਥੇ ਅੰਦਰ ਦਰਸ਼ਨ ਕਰ ਰਹੇ ਹਾਂ ਤੇ ਅੱਜ ਵੀ ਜਿਹੜਾ ਕਾਫੀ ਸੰਗਤਾਂ ਨੇ ਜੋ ਇੱਥੇ ਦਰਸ਼ਨ ਕਰਨ ਦੇ ਵਾਸਤੇ ਪਹੁੰਚੀਆਂ ਹੋਈਆਂ ਨੇ। ਇਹ ਦੋਸਤੋ, ਮੰਦਿਰ ਦੇ ਅੰਦਰਲੇ ਪਾਸੇ ਆਪਾਂ ਦਰਸ਼ਨ ਕਰ ਰਹੇ ਹਾਂ ਤੇ ਤੁਸੀਂ ਵੀਡੀਓ ਨੂੰ ਦੇਖ ਕੇ ਤੇ ਅੱਗੇ ਸ਼ੇਅਰ ਵੀ ਕਰਿਓ, ਕਿਉਂਕਿ ਆਪਾਂ ਜੇ ਇੱਥੋਂ ਤੱਕ ਪਹੁੰਚ ਨਹੀਂ ਸਕਦੇ ਤਾਂ ਆਪਾਂ ਵੀਡੀਓ ਦੇ ਜ਼ਰੀਏ ਇਸ ਸਥਾਨ ਦੇ ਆ ਜਿਹੜੇ ਉਹ ਦਰਸ਼ਨ ਕਰ ਸਕਦੇ ਹਾਂ। ਇਹ ਮੰਦਿਰ ਆ ਜਿੱਥੇ ਅੰਦਰ ਮੱਥਾ ਟੇਕਦੇ ਆ, ਦਰਸ਼ਨ ਦੀਦਾਰ ਕਰਦੇ ਆ। ਤੇ ਇਹ ਬਾਹਰਲੇ ਪਾਸੇ ਸਰੋਵਰ ਬਣਿਆ ਹੋਇਆ ਹੈ, ਇਹ ਵੀ ਕਾਫੀ ਵੱਡਾ ਹੈ। ਇਹ ਮੰਦਿਰ ਦੇ ਬਿਲਕੁਲ ਬੈਕ ਸਾਈਡ ਤੇ ਬਣਿਆ ਹੋਇਆ ਹੈ। ਰਾਮਦੇਵਰਾ ਮੰਦਿਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇਹ ਵੀਡੀਓ ਦੇ ਵਿੱਚ ਅੱਗੇ ਇੱਥੇ ਜਿਹੜੇ ਬਾਜ਼ਾਰ ਨੇ ਉਹਨਾਂ ਦਾ ਇੱਕ ਛੋਟਾ ਜਿਹਾ ਵਿਊ ਆ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਉਮੀਦ ਕਰਦੇ ਹਾਂ ਦੋਸਤੋ, ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਵੀਡੀਓ ਨੂੰ ਅੱਗੇ ਆਪਣੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਅਗਰ ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਚੁੱਕੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।